ਜਥੇਬੰਦੀਆਂ ਅੱਜ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਦਫ਼ਤਰ ਮੂਹਰੇ ਜਿਹੜਾ ਜਬਰ ਵਿਰੋਧੀ ਧਰਨਾ ਦੇਣ ਜਾ ਰਹੇ ਆ, ਉਹਦੇ ਤੁਸੀਂ ਸ਼ਮੂਲੀਅਤ ਕੀਤੀ ਆ। ਇਹ ਧਰਨੇ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਦਿੱਤੇ ਜਾ ਰਹੇ ਆ। ਵੱਡੇ ਇਕੱਠ, ਮੇਰੇ ਮਾਤਾ ਭੈਣਾਂ, ਬਜ਼ੁਰਗ ਵੀਰ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਜ਼ਬਰ ਖਿਲਾਫ ਇਕੱਠੇ ਹੋ ਕੇ ਆਏ ਹੋ। ਇਸ ਇਕੱਠੇ ਹੋਣ ਨਾਲ, ਇਸ ਜ਼ਬਰ ਖਿਲਾਫ ਧਰਨੇ ਦੇ ਐਲਾਨ ਨਾਲ ਅੱਜ ਸਰਕਾਰ ਹਿੱਲ ਗਈ ਆ। ਸਾਡੇ ਸਾਰੇ ਲੀਡਰ SKM ਦੇ ਜਿਹੜੇ ਪਿਛਲੀ ਦਿਨੀਂ ਇਹਨਾਂ ਨੇ ਗ੍ਰਿਫਤਾਰ ਕਰ ਲਏ ਸੀ, ਇੱਕ ਮੀਟਿੰਗ ਦਾ ਸਮਾਂ ਦੇ ਕੇ। ਵੀਰੋ, ਸਰਕਾਰਾਂ ਮੀਟਿੰਗਾਂ ਦਿੰਦੀਆਂ ਹੁੰਦੀਆਂ, ਲੜਾਈ ਬੰਦ, ਜਿਹੜੇ ਕੋਈ ਲੜਾਈ ਕਰਦੇ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ। ਅਸੀਂ ਕਦੇ ਟੇਬਲਾਂ ਤੋਂ ਭੱਜੇ ਨਹੀਂ, ਪਰ ਸਰਕਾਰ ਨੇ ਪਿਛਲੇ ਦਿਨੀਂ ਜੋ ਸਾਡੇ ਨਾਲ ਕੀਤਾ, ਕਦੇ ਵੀ ਕੋਈ ਲੜਾਈ ਹੋਵੇ, ਭਾਵੇਂ ਹਥਿਆਰਬੰਦ ਲੜਾਈ ਲੜੀ ਜਾਂਦੀ ਹੋਵੇ, ਸਰਕਾਰਾਂ ਨਾਲ ਮੀਟਿੰਗਾਂ ਹੁੰਦੀਆਂ ਨੇ। ਸਰਕਾਰ ਉਹਨਾਂ ਨੂੰ ਇੱਕ ਸੇਫ ਲਾਂਘਾ ਦਿੰਦੀ ਆ, ਜਿੱਥੋਂ ਲੈ ਕੇ ਆਉਂਦੀ ਆ, ਉੱਥੇ ਸਰਕਾਰਾਂ ਉਹਨਾਂ ਨੂੰ ਛੱਡ ਕੇ ਆਉਂਦੀਆਂ। ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕੀਤਾ। ਇਹ ਇਤਿਹਾਸ 'ਚ ਪਹਿਲੀ ਵਾਰੀ ਇਸ ਮੁੱਖ ਮੰਤਰੀ ਨੇ ਕੀਤਾ, ਜਿਹਨੂੰ ਅਸੀਂ 92 94 ਸੀਟਾਂ ਜਿਤਾਈਆਂ। ਵੀਰੋ, ਇਹ ਲੋਕ ਤਾਕਤ ਦੇ ਨਸ਼ੇ ਦੇ ਵਿੱਚ ਆ ਕੇ ਆਪਦੀ ਔਕਾਤ ਭੁੱਲ ਜਾਂਦੇ ਨੇ। ਇਹ ਉਹੀ ਪਾਰਟੀ ਆ ਜਿਹੜੀ ਸਾਡਿਆਂ ਨਾਲ ਧਰਨੇ 'ਚ ਬੈਠੀ ਹੁੰਦੀ ਸੀ, ਸਾਡੇ ਤਾਂ ਨਾਲ ਧਰਨੇ ਲਾਉਂਦੇ ਸੀ। ਕਿਸੇ ਵੀ ਸਰਕਾਰ ਬਣਾ ਲਓ, ਕਿਸੇ ਨੂੰ ਪਾਰਟੀ ਲੈ ਆਓ, ਅੱਗੇ ਤੁਸੀਂ ਪਿਛਲੀਆਂ ਪਾਰਟੀਆਂ ਵੀ ਦੇਖੀਆਂ ਨੇ, ਜਿਆਦੇ ਲੋਕਾਂ ਨੂੰ ਕੁਰਸੀ ਮਿਲ ਜਾਂਦੀ ਆ ਤਾਂ ਇਹ ਸਾਨੂੰ ਭੁੱਲ ਜਾਂਦੇ ਆ, ਲੋਕਾਂ ਨੂੰ ਭੁੱਲ ਜਾਂਦੇ ਨੇ। ਸਾਡੀਆਂ ਮੰਗਾਂ ਕੀ ਨੇ? ਸਾਡੀਆਂ ਸੈਂਟਰ ਦੀਆਂ ਮੰਗਾਂ ਨੇ, ਸਾਡੀਆਂ ਪੰਜਾਬ ਦੀਆਂ ਮੰਗਾਂ ਨੇ। ਰਾਜੇਵਾਲ ਸਾਹਿਬ ਸਾਡੇ ਸੀਨੀਅਰ ਆਗੂ SKM ਦੇ ਪਹੁੰਚ ਗਏ ਆ, ਧੰਨਵਾਦ ਕਰਦੇ ਆ। ਉਹ ਵੀ ਆਪਣੇ ਵਿੱਚ ਧਰਨੇ ਦੇ ਵਿੱਚ ਮੌਜੂਦ ਨੇ। ਮੈਂ ਅੱਗੇ ਗੱਲ ਜਾਰੀ ਰੱਖਾਂ। ਇਹ ਲੋਕ ਭੁੱਲ ਜਾਂਦੇ ਨੇ ਜਦ ਕੁਰਸੀਆਂ ਤੇ ਬੈਠ ਜਾਂਦੇ ਨੇ, ਪਰ ਤੁਸੀਂ ਡੰਡੇ ਤੇ ਝੰਡੇ ਦੇ ਨਾਲ ਜਿਵੇਂ ਤੁਸੀਂ ਅੱਜ ਆਏ ਹੋ, ਇਸ ਤਰ੍ਹਾਂ ਹੀ ਇਹਨਾਂ ਸਰਕਾਰਾਂ ਨੂੰ ਯਾਦ ਕਰਾਉਣਾ ਹੁੰਦਾ। ਆਪਾਂ ਨੂੰ ਅਗਲੀ ਰਣਨੀਤੀ ਦੇ ਤਹਿਤ, ਜਿਵੇਂ ਕਹਿੰਦੇ ਹੁੰਦੇ ਆ, ਜਦ ਲੜਾਈ ਹੁੰਦੀ ਆ ਦੁਸ਼ਮਣ ਦੇ ਨਾਲ, ਵੀਰੋ ਬੈਠ ਜਾਓ, ਇੱਕ ਮਿੰਟ ਬੈਠ ਜਾਓ ਸਾਰੇ ਜਣੇ।
ਜਦ ਦੁਸ਼ਮਣ ਨਾਲ ਲੜਾਈ ਹੁੰਦੀ ਆ, ਉਦੋਂ ਜਦ ਦੁਸ਼ਮਣ ਡਾਂਗ ਮਾਰਦਾ ਤਾਂ ਉਦੋਂ ਭਰਾ ਇਕੱਠੇ ਹੋ ਜਾਂਦੇ ਨੇ। ਅੱਜ ਅਸੀਂ ਦੁਬਾਰਾ ਜਿਹੜੇ ਸਾਡੇ ਵੀਰ ਚਲੇ ਗਏ ਸੀ ਪਰੇ ਸਾਡੇ ਤੋਂ, ਅੱਜ ਅਸੀਂ ਉੱਥੇ ਵੀ ਇਕੱਠੇ ਹੋ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੁਹਿੰਮ, ਇੱਕ ਵੱਡਾ ਸੰਘਰਸ਼ ਅਸੀਂ ਮੀਟਿੰਗ ਕਰਕੇ ਉਲੀਕਾਂਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਤੁਸੀਂ ਪਿੰਡਾਂ ਦੇ ਵਿੱਚ ਜਾਓ, ਪਿੰਡ ਪਿੰਡ ਜਾ ਕੇ, ਭਾਵੇਂ ਕੋਈ ਵੀ ਜਥੇਬੰਦੀ ਆ, ਹਰੇਕ ਪਿੰਡ ਜਾਓ, ਪਿੰਡਾਂ 'ਚ ਲੋਕਾਂ ਨੂੰ, ਪਿੰਡਾਂ 'ਚ ਕਿਸਾਨਾਂ ਨੂੰ ਆਪਾਂ ਲਾਮਬੰਦ ਕਰੀਏ ਤਾਂ ਕਿ ਅਗਲੀ ਲੜੀ ਵੱਡੀ ਲੜਾਈ ਅਸੀਂ ਲੜਨੀ ਆ, ਉਹਦੇ ਲਈ ਜਿਵੇਂ ਅੱਗੇ ਆਪਾਂ ਤਿਆਰ ਹੋਏ ਸੀ ਪਿੰਡਾਂ ਤੋਂ ਸ਼ੁਰੂ ਹੋ ਕੇ, ਉਸੇ ਤਰ੍ਹਾਂ ਆਪਾਂ ਇੱਕ ਵੱਡੀ ਲੜਾਈ ਵੱਲ ਨੂੰ ਵਧੀਏ। ਲੜਾਈਆਂ ਸੈਂਟਰ ਨਾਲ ਵੀ ਆ, ਲੜਾਈਆਂ ਪੰਜਾਬ ਸਰਕਾਰ ਨਾਲ ਵੀ ਆ। ਆ ਜਿਹੜੀ ਪੰਜਾਬ ਸਰਕਾਰ ਨੇ ਭਾਜੀ ਪਾਈ ਆ, ਆਉਣ ਵਾਲੇ ਦਿਨਾਂ 'ਚ ਇਹ ਵੀ ਸਾਨੂੰ ਮੋੜਨੀ ਪਊ। ਜਿਵੇਂ ਅੱਗੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਤੇ ਵਜ਼ਾਨੀ ਜਗ੍ਹਾ ਦੇਖ ਕੇ ਧਰਨਾ ਲਾਉਂਦੇ ਆ। ਉਹਨੂੰ ਦੱਸਿਆ ਵੀ ਗਿਆ ਸੀ, ਅਸੀਂ ਚੰਡੀਗੜ੍ਹ ਧਰਨਾ ਲਾਇਆ ਸੀ, ਅਸੀਂ ਮੋਗੇ ਰੈਲੀ ਕੀਤੀ ਸੀ ਬਈ ਅਸੀਂ ਵਜ੍ਹਾ ਦੇਖ ਕੇ ਹੀ ਲਾਉਂਦੇ ਆ ਧਰਨਾ। ਇਹਨਾਂ ਨੇ ਕਿਹਾ ਸੀ ਵੀ ਲੋਕ ਆਉਣੋਂ ਹਟ ਜਾਣਗੇ। ਅੱਜ ਦੇਖਿਓ ਕਿਵੇਂ ਜਥਿਆਂ ਦੇ ਜਥੇ ਇੱਥੇ ਲੁਧਿਆਣੇ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਕਿਵੇਂ ਹੁੰਮ ਹੁਮਾ ਕੇ ਪਹੁੰਚ ਰਹੇ ਆ। ਇਹ ਦਿਖਾ ਦੇਵਾਂਗੇ ਅੱਜ ਅਸੀਂ, ਤਾਕਤ ਵੀ ਦਿਖਾਵਾਂਗੇ, ਤਾਕਤ ਦਿਖਾਉਣੀ ਵੀ ਆਉਂਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਪਿਛਲੇ ਦਿਨੀ ਅਸੀਂ ਭਗਵੰਤ ਮਾਨ ਜੀ ਨਾਲ ਮੀਟਿੰਗ ਕਰਨ ਗਏ ਸੀ, ਤਾਂ ਉਹ ਵੀ ਸਾਡੀਆਂ ਅੱਠ ਸੱਤ ਮੰਗਾਂ ਤੇ ਜਿਹੜੀ ਗੱਲਬਾਤ ਚੱਲਦੀ ਸੀ, ਇੱਕ ਮੁੱਖ ਮੰਤਰੀ ਦਾ ਰਵੱਈਆ ਜਿਹੜਾ ਬੜਾ ਮਾੜਾ ਰਵੱਈਆ ਸੀ, ਉਹਨੇ ਤੁਹਾਡੇ ਲੀਡਰਾਂ ਨੂੰ ਚੁਣੌਤੀ ਦਿੱਤੀ ਵੀ ਜਾਓ, ਜਿਹੜਾ ਕੋਈ ਕਰਨਾ ਕਰ ਲਵੋ, ਤੇ ਉਹਦੇ ਲਈ ਅਸੀਂ ਮੀਟਿੰਗ ਤੋਂ ਛੱਡ ਕੇ ਚਲੇ ਗਏ ਸੀ। ਉਹਦੇ ਲਈ ਆਪਾਂ 26 ਨੂੰ ਜਿਹੜਾ ਘਿਰਾਓ ਦਾ ਸਮਾਂ ਦਿੱਤਾ ਸੀ, ਪਰ ਦੁਬਾਰਾ ਫਿਰ ਸਰਕਾਰ ਨੇ ਮੀਟਿੰਗ ਸੱਦ ਲਈ ਸੀ। ਉਹਦੇ ਕਰਕੇ ਆ ਜ਼ੁਲਮ ਹੋ ਗਿਆ ਸੀ, ਅਸੀਂ ਮੀਟਿੰਗ ਠੁਕਰਾ ਦਿੱਤੀ ਤੇ 28 ਤਰੀਕ ਨੂੰ ਜਿਹੜਾ ਇਹ ਧਰਨਿਆਂ ਵੱਲ ਨੂੰ ਅਸੀਂ ਦੁਬਾਰਾ ਕੀਤੇ ਆ, ਉਹ ਸਾਰੇ ਅੱਜ ਧਰਨੇ ਲੱਗ ਰਹੇ ਨੇ। ਦੂਸਰਾ, ਪੰਜਾਬ ਸਰਕਾਰ ਨੇ ਪਿਛਲੇ ਦਿਨੀ ਇੱਕ ਬਜਟ, ਜੋ ਤੀਸਰਾ ਜਾਂ ਚੌਥਾ ਬਜਟ ਇਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਖੇਤੀ ਲਈ ਸਿਰਫ 6% ਬਜਟ ਦਾ ਹਿੱਸਾ ਰੱਖਿਆ ਗਿਆ, ਜਿਹੜਾ ਕਿ ਬਹੁਤ ਥੋੜਾ। ਉਹਦੇ ਨਾਲ ਸਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਅਸੀਂ 60% ਖੇਤੀ ਕਰਦੇ ਹਾਂ, ਅਸੀਂ 40% ਯੋਗਦਾਨ ਪਾਉਂਦੇ ਹਾਂ ਇੰਡੀਆ 'ਚ, 2% ਆਬਾਦੀ ਵਾਲੇ।
ਅਸੀਂ ਆਸ ਕਰਦੇ ਸੀ 20 ਤੋਂ 25% ਜਿਹੜਾ ਖੇਤੀਬਾੜੀ ਲਈ ਜਿਹੜਾ ਹਿੱਸਾ ਬਜਟ ਦੇ ਵਿੱਚ ਰੱਖਿਆ ਜਾਣਾ ਚਾਹੀਦਾ, ਉਹਦੇ ਵਿੱਚ ਕੋਈ ਤਜਵੀਜ਼ ਨਹੀਂ ਬਈ ਕੋਈ ਖੇਤੀਬਾੜੀ ਆਧਾਰਿਤ ਸਨਅਤ ਲਾਉਣੀ ਆ, ਕੋਈ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਣ ਦੀ ਗੱਲ ਉਸ ਬਜਟ ਦੇ ਵਿੱਚ ਕੁਝ ਵੀ ਨਹੀਂ ਦਿੱਤਾ ਗਿਆ। ਉਹਦੀ ਅਸੀਂ ਨਿੰਦਾ ਕੀਤੀ ਆ ਅਖਬਾਰਾਂ ਦੇ ਵਿੱਚ ਕਿ ਸਰਕਾਰ ਨੂੰ ਕਹਿੰਦੇ ਆ ਫੌਰੀ ਤੌਰ ਤੇ ਕਿਸਾਨਾਂ ਵੱਲ ਜਿਹੜਾ ਇਹ ਬਜਟ ਦੇ ਜਿਹੜੇ ਤਰੀਕੇ ਨੇ ਉਹਨਾਂ ਨੂੰ ਅਪਣਾਏ ਜਾਣ, ਖੇਤੀ ਦਾ ਵੱਖਰਾ ਬਜਟ ਜਿਹੜਾ ਆਉਣ ਵਾਲੇ ਦਿਨਾਂ 'ਚ ਫਿਰ ਰੱਖਿਆ ਜਾਵੇ। ਤੇ ਸੈਂਟਰ ਨਾਲ ਵੀ ਜਿਹੜੀਆਂ ਮੰਗਾਂ ਨੇ, MSP ਦੀ ਲੜਾਈ ਜਿਵੇਂ ਆਪਾਂ ਲੜ ਰਹੇ ਸੀ, ਉਹ ਵੀ ਸਾਡੀ ਜਾਰੀ ਆ। MSP ਤੇ ਲੜਾਈ ਲੜਦੇ ਰਹਾਂਗੇ, ਭਾਵਾਂ ਤੇ ਲੜਾਈ, ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਲੜਾਈ ਆ C2+50 ਦੀ, ਉਹ ਵੀ ਆਪਾਂ ਵੀਰੋ ਲੜਾਈ ਜਾਰੀ ਆ। ਤੁਸੀਂ ਤਕੜੇ ਹੋ ਕੇ ਇਸ ਤਰ੍ਹਾਂ ਹੀ ਜਥੇਬੰਦੀਆਂ ਦਾ ਸਾਥ ਦਿੰਦੇ ਰਹੋ। ਇਹ ਇਕੱਲਾ ਕਿਸਾਨ ਦਾ ਮਸਲਾ ਨਹੀਂ, ਇਹ ਵੀ ਸਮਝਾਉਂਦੇ ਰਹੋ। ਆਉਣ ਵਾਲੇ ਦਿਨਾਂ 'ਚ ਕਾਰਪੋਰੇਟ ਨੇ ਜਿਵੇਂ ਕਿਸਾਨਾਂ ਦੇ ਮਗਰ ਪਈ ਆ, ਉਵੇਂ ਹੀ ਦੁਕਾਨਦਾਰ, ਛੋਟਾ ਵਪਾਰੀ, ਉਵੇਂ ਹੀ ਸਾਰਾ ਮਾਰਿਆ ਜਾਣਾ। ਕਾਰਪੋਰੇਟ ਨੇ ਤੁਹਾਡੇ ਤੇ ਕਬਜ਼ਾ ਕਰ ਲੈਣਾ। ਇਹ ਸਾਨੂੰ ਸਮਝਾਉਣ ਦੀ ਲੋੜ ਆ। ਕੱਲੀ ਕਿਸਾਨ ਦੀ ਲੜਾਈ ਇਹ ਸਰਕਾਰਾਂ ਜਿਹੜੀਆਂ ਪੇਸ਼ ਕਰਕੇ ਇਹ ਬਣਾ ਰਹੀਆਂ ਨੇ, ਇਹ ਆਪਾਂ ਨੂੰ ਪਿੰਡਾਂ ਦੇ ਵਿੱਚ, ਇਹ ਸ਼ਹਿਰਾਂ ਦੇ ਵਿੱਚ, ਇਹ ਕਸਬਿਆਂ ਦੇ ਵਿੱਚ ਆਪਾਂ ਨੂੰ ਜਿਹੜੀ ਲੜਾਈ ਆ, ਘਰ ਘਰ ਤੱਕ, ਚੁੱਲ੍ਹਿਆਂ ਤੱਕ ਇਹ ਲੜਾਈ ਅੱਗੇ ਲੈ ਕੇ ਜਾਣੀ ਪਊਗੀ, ਤਾਂ ਕਿ ਆਪਾਂ ਅਗਲੀ ਜਿੱਤ ਵੱਲ, ਜਿਵੇਂ ਤੁਸੀਂ ਅਗਲੇ ਮੋਰਚੇ ਜਿੱਤ ਕੇ ਆਏ ਹੋ, ਜਿਵੇਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਐਵੇਂ ਹੀ ਇੱਕ ਵੱਡੇ ਮੋਰਚੇ ਦੀ ਤਿਆਰੀ ਕਰੀਏ। ਇੱਕ ਵੱਡਾ ਮੋਰਚਾ ਲਾ ਕੇ ਪੰਜਾਬ ਤੋਂ ਵੀ ਮੰਗਾਂ ਮਨਵਾਉਣੀਆਂ ਨੇ। ਜਿਵੇਂ ਪੰਜਾਬ ਸਰਕਾਰ ਕਹਿ ਦਿੰਦੀ ਸੀ ਵੀ ਇਹ ਤਾਂ ਸਾਡੀਆਂ ਮੰਗਾਂ ਹੀ ਨਹੀਂ, 16 ਤੋਂ 18 ਮੰਗਾਂ ਦਾ ਇੱਕ ਅਸੀਂ ਉਹਨਾਂ ਨੂੰ ਦਿੱਤਾ ਸੀ। ਉਹਦੇ 'ਚ ਕੀ ਮੰਗਾਂ ਸੀ? ਵਨ ਟਾਈਮ ਸੈਟਲਮੈਂਟ ਸਕੀਮ ਸੀਗੀ, ਕਰਜ਼ੇ ਮਾਫ ਸੀ, ਅਵਾਰਾ ਡੰਗਰਾਂ ਦਾ ਕੰਮ ਸੀ। ਇਸ ਤਰ੍ਹਾਂ ਦੇ ਮਸਲੇ ਜਿਹੜੇ ਪੰਜਾਬ ਸਰਕਾਰ ਨੂੰ ਦਿੱਤੇ ਸੀ, ਉਹਦੇ ਚੋਂ 1.25 ਸਾਲ ਹੋ ਗਿਆ, ਇਹ ਮੰਗ ਪੱਤਰ ਦਿੱਤੇ, ਇੱਕ ਵੀ ਜਿਹੜਾ ਸਾਡਾ ਮਸਲਾ ਇਹਨਾਂ ਨੇ ਹੱਲ ਨਹੀਂ ਕੀਤਾ। ਇਸ ਲਈ ਵੀਰੋ, ਤੁਸੀਂ ਆਏ ਹੋ, ਬੜੀ ਵੱਡੀ ਗਿਣਤੀ 'ਚ ਆਏ ਹੋ। ਜੋ ਮੈਨੂੰ ਸਮਾਂ ਮਿਲਿਆ ਸੀ, ਉਹ ਸਮਾਂ ਨੇੜੇ ਹੋ ਗਿਆ। ਮੈਂ ਫੇਰ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।